ਸਰ, ਜਿਹੜਾ ਇਹ ਬੈਂਕ ਮੈਨੇਜਰ ਸੀ ਕਾਫੀ ਦਿਨ ਤੋਂ ਫਰਾਰ ਸੀ, ਕਿਸ ਜਗ੍ਹਾ ਉੱਤੇ ਇਸ ਨੂੰ ਫੜਿਆ ਤੁਸੀਂ ਜਾ ਕੇ, ਕਿਸ ਜਗ੍ਹਾ ਤੋਂ ਦਬਸ਼ ਕੀਤੀ ਹੈ ਤੇ ਕਿਵੇਂ?
ਇਹ ਨੇਪਾਲ ਦੇ ਬਾਰਡਰ ਤੋਂ ਅ, ਫੜਿਆ ਜਿਹੜਾ ਹੈਗਾ ਵਾ।
ਬੰਦੇ ਇਸ ਦੇ ਨਾਲ ਨੇਪਾਲ ਦੇ ਵਿੱਚ ਸ਼ਾਮਲ ਸੀ ਜਾਂ ਕਿਸੇ ਘਰ ਦੇ ਵਿੱਚ ਲੁਕਿਆ ਹੋਇਆ ਸੀ ਜਾਂ ਫਿਰ ਕਿਸ ਜਗ੍ਹਾ ਦੇ ਉੱਤੇ ਲੁਕਿਆ ਸੀ?
ਇਹਦੇ ਨਾਲ ਇੱਕ ਨੌਕਰ ਸੀ, ਉਹ ਤਾਂ ਨੇਪਾਲ ਨਿਕਲ ਗਿਆ ਸੀ, ਇਹ ਵੀ ਉਸੇ ਚੀਜ਼ ਫਰਾਕ ਦੇ ਵਿੱਚ ਹੈਗਾ ਸੀ।
ਇੱਕ ਜਿਹੜੇ ਸ਼ਿਕਾਇਤਾਂ ਤੁਹਾਡੇ ਕੋਲ ਪਹੁੰਚ ਗਈਆਂ ਨੇ ਕਸਟਮਰਾਂ ਦੀਆਂ ਕਿ ਸਾਡੇ ਨਾਲ ਫਰਾਡ ਹੋਇਆ ਜੀ ਹੁਣ ਤੱਕ?
ਦੇਖੋ, ਟੋਟਲ ਜਿਹੜੀਆਂ ਸਾਡੇ ਕੋਲ ਸਤਾਹਠ ਦੇ ਆਸ-ਪਾਸ ਆ ਗਈਆਂ।
ਕੋਈ ਪੈਸਾ ਰਿਕਵਰ ਹੋਇਆ ਇਹਨਾਂ ਕੋਲੋਂ ਕਿ ਜਾਂ ਕਿਤੇ ਕੋਈ ਖਰਚਾ ਕਿੱਥੇ ਹੈ ਪੈਸਾ, ਕੁਝ ਪੁੱਛਗਿੱਛ ਤੇ ਸਾਹਮਣੇ ਆਇਆ?
ਇਹ ਦੇਖੋ ਜੀ, ਜਿਹੜੇ ਇਹਨਾਂ ਨੇ ਪੰਜ ਅਕਾਊਂਟ ਨੇ ਜਿਹੜੇ ਹੈਗੇ ਸੀ ਤੇ ਨੌਕਰ ਦਾ ਸੀ।
ਇਹ ਸਾਡੇ ਫੋਨ ਨੰਬਰ ਹੀ ਬਦਲਤੇ, ਜਿਹੜੇ ਫੋਨ ਨੰਬਰ ਸਿਮ ਲਏ ਹੋਏ ਸੀ ਉਹ ਕਿਸ ਦੇ ਨਾਮ ਤੇ ਸੀ, ਇਹ ਕੁਝ ਸਾਹਮਣੇ ਆਇਆ ਜਾਂ ਕੁਝ ਪੁੱਛਗਿੱਛ ਦੇ ਸਾਹਮਣੇ ਦੱਸਿਆ ਨਾ?
ਜ਼ਿਆਦਾਤਰ ਜਿਹੜਾ ਨੌਕਰ ਦਾ ਨੰਬਰ ਯੂਜ਼ ਕਰਦਾ ਸੀ ਇਹ।
ਹੋਰ ਕਿਹੜਾ ਕਿਹੜਾ ਮੁਲਾਜ਼ਮ ਜਾਂ ਫਿਰ ਕੋਈ ਹੋਰ ਬੈਂਕ ਦਾ ਜਿਹੜਾ ਕੋਈ ਇਦਾਂ ਦਾ ਮੁਲਾਜ਼ਮ ਕੋਈ ਸ਼ਾਮਲ ਸੀ ਇਹਨਾਂ ਦੇ ਨਾਲ ਇੰਨੇ ਕਰੋੜ ਰੁਪਏ ਦੀ ਠੱਗੀ ਦੇ ਵਿੱਚ? ਇੱਕ ਬੈਂਕ ਕੈਸ਼ੀਅਰ ਨੂੰ ਵੀ ਗ੍ਰਿਫਤਾਰ ਕੀਤਾ ਸੀ, ਰੋਪੜ ਜੇਲ੍ਹ ਦੇ ਵਿੱਚ ਭੇਜਿਆ ਹੋਇਆ, ਉਸ ਦਾ ਵਿੱਚ ਹੈ ਕੋਈ ਰੋਲ?
ਤਾਂ ਹੁਣ ਅਸੀਂ ਡੂੰਘਾਈ ਨਾਲ ਕਰਾਂਗੇ, ਇਹਦੇ ਕੋਲ ਵੀ ਪੁੱਛਗਿੱਛ ਕਰਾਂਗੇ।
ਨਸ਼ੇ ਦਾ ਵੀ ਆਦੀ ਹੈ ਕੋਈ ਜਾਂ ਕੋਈ ਮੇਜਰ ਨਸ਼ਾ ਕਰਦਾ ਜਿਹਦੇ ਨਾਲ ਕਿ ਇੰਨੇ ਅ, ਵੱਡੀ ਅਮਾਉਂਟ ਦੇ ਵਿੱਚ ਠੱਗੀ ਕੀਤੀ ਹੈ, ਜਾਂ ਕੋਈ ਨਸ਼ੇ ਵਾਸਤੇ ਵਰਤਦਾ ਸੀ ਪੈਸੇ ਇਹ? ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਨਜ਼ਦੀਕ ਪਿੰਡ ਬਾਂਸੇਪੁਰ ਦੇ ਵਿੱਚ ਬਣੀ ਐਕਸਿਸ ਬੈਂਕ ਦੇ ਬ੍ਰਾਂਚ ਦਾ ਮਾਮਲਾ ਜੋ ਪਿਛਲੇ ਦਿਨ ਤੋਂ ਭਖਿਆ ਹੋਇਆ, ਜਿਸ ਦੇ ਵਿੱਚ ਇੱਕ ਬੈਂਕ ਮੈਨੇਜਰ ਲੋਕਾਂ ਦਾ ਕਰੋੜਾਂ ਰੁਪਇਆ ਘਪਲਾ ਕਰਕੇ ਫਰਾਰ ਹੋ ਚੁੱਕਾ ਸੀ। ਉਸ ਤੋਂ ਬਾਅਦ ਦਸ ਦਿਨ ਬਾਅਦ ਪੁਲਿਸ ਨੇ ਉਸ ਬੈਂਕ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਮੋਹਾਲੀ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ, ਡੀਐਸਪੀ ਧਰਮਵੀਰ ਸਿੰਘ ਸਾਡੇ ਨਾਲ ਨੇ। ਸਰ, ਜਿਹੜਾ ਇਹ ਬੈਂਕ ਮੈਨੇਜਰ ਸੀ ਕਾਫੀ ਦਿਨ ਤੋਂ ਫਰਾਰ ਸੀ, ਕਿਸ ਜਗ੍ਹਾ ਉੱਤੇ ਇਸ ਨੂੰ ਫੜਿਆ ਤੁਸੀਂ ਜਾ ਕੇ, ਕਿਸ ਜਗ੍ਹਾ ਤੋਂ ਦਬਸ਼ ਕੀਤੀ ਹੈ ਤੇ ਕਿਵੇਂ?
ਹਾਂਜੀ। ਇਹ ਨੇਪਾਲ ਦੇ ਬਾਰਡਰ ਤੋਂ ਅ, ਫੜਿਆ ਜਿਹੜਾ ਹੈਗਾ ਵਾ, ਬਨਬਸਾ ਪੈਂਦਾ ਉੱਥੇ ਤੇ ਬਾਰਡਰ ਦੇ ਕੋਲ ਹੀ ਆ, ਉੱਥੋਂ ਫੜਿਆ ਜੀ। ਸਾਡੇ ਇੰਟੈਲੀਜੈਂਸ ਦੇ ਜਿਹੜੇ ਹਿਊਮਨ ਸੋਰਸ ਹੈਗੇ ਜੀ ਸਾਡੇ, ਉਹਨਾਂ ਤੋਂ ਜਿਹੜਾ ਸਾਨੂੰ ਪਤਾ ਲੱਗਿਆ ਸੀ ਕਿ ਇਹ ਭੱਜਣ ਦੀ ਫਰਾਕ 'ਚ ਹੈਗਾ ਉੱਥੇ।
ਕੌਣ ਕੌਣ ਬੰਦੇ ਇਸ ਦੇ ਨਾਲ ਨੇਪਾਲ ਦੇ ਵਿੱਚ ਸ਼ਾਮਲ ਸੀ ਜਾਂ ਕਿਸੇ ਘਰ ਦੇ ਵਿੱਚ ਲੁਕਿਆ ਹੋਇਆ ਸੀ ਜਾਂ ਫਿਰ ਕਿਸ ਜਗ੍ਹਾ ਦੇ ਉੱਤੇ ਲੁਕਿਆ ਸੀ?
ਨਹੀਂ, ਜਿੱਦਾਂ ਦੇਖੋ ਜੀ, ਜਿਹੜਾ ਇਹਦੇ ਨਾਲ ਇੱਕ ਨੌਕਰ ਸੀ, ਉਹ ਤਾਂ ਨੇਪਾਲ ਨਿਕਲ ਗਿਆ ਸੀ, ਇਹ ਵੀ ਉਸੇ ਚੀਜ਼ ਫਰਾਕ ਦੇ ਵਿੱਚ ਹੈਗਾ ਸੀ ਤੇ ਇਹ ਉੱਥੇ ਹੀ ਰਹਿ ਰਿਹਾ ਸੀ ਇਹ। ਤੇ ਜਿਹੜੇ ਸਾਨੂੰ ਪਤਾ ਲੱਗਿਆ ਸੀ ਕਿ ਇਹ ਇੱਧਰ ਲਾਗੇ ਬੱਸ ਸਟੈਂਡ ਦੇ ਕਿਧਰੇ ਘੁੰਮ ਰਿਹਾ ਵਾ ਕਿਤੇ, ਤੇ ਸਾਡੀਆਂ ਟੀਮਾਂ ਜਿਹੜੀਆਂ ਚਾਰ ਪੰਜ ਦਿਨ ਤੋਂ ਉੱਥੇ ਹੀ ਵਰਕ ਕਰ ਰਹੀਆਂ ਸੀ ਤੇ ਉਹ ਤੋਂ ਬਾਅਦ ਸਾਨੂੰ ਕਾਬੂ ਆ ਗਿਆ ਇਹ।
ਕਿੰਨੇ ਕੁ ਜਿਹੜੇ ਸ਼ਿਕਾਇਤਾਂ ਤੁਹਾਡੇ ਕੋਲ ਪਹੁੰਚ ਗਈਆਂ ਨੇ ਕਸਟਮਰਾਂ ਦੀਆਂ ਕਿ ਸਾਡੇ ਨਾਲ ਫਰਾਡ ਹੋਇਆ ਜੀ ਹੁਣ ਤੱਕ?
ਦੇਖੋ, ਟੋਟਲ ਜਿਹੜੀਆਂ ਸਾਡੇ ਕੋਲ ਸਤਾਹਠ ਦੇ ਆਸ-ਪਾਸ ਆ ਗਈਆਂ, ਜਿਨ੍ਹਾਂ ਦਾ ਅਮਾਉਂਟ ਬਾਰਾਂ ਤੇਰਾਂ ਕਰੋੜ ਰੁਪਇਆ ਬਣਦਾ ਵਾ, ਜਿਹੜਾ ਟੋਟਲ ਹੈਗਾ ਵਾ। ਬਾਕੀ ਜਿਹੜਾ ਬੈਂਕ ਹੈਗਾ ਵਾ, ਉਹ ਇਹਨਾਂ ਨੂੰ ਵੈਰੀਫਾਈ ਕਰ ਰਿਹਾ ਇਹਨਾਂ ਨੂੰ।
ਅੱਛਾ, ਕੋਈ ਪੈਸਾ ਰਿਕਵਰ ਹੋਇਆ ਇਹਨਾਂ ਕੋਲੋਂ ਕਿ ਜਾਂ ਕਿਤੇ ਕੋਈ ਖਰਚਾ ਕਿੱਥੇ ਹੈ ਪੈਸਾ, ਕੁਝ ਪੁੱਛਗਿੱਛ ਤੇ ਸਾਹਮਣੇ ਆਇਆ?
ਇਹ ਦੇਖੋ ਜੀ, ਜਿਹੜੇ ਇਹਨਾਂ ਨੇ ਪੰਜ ਅਕਾਊਂਟ ਨੇ ਜਿਹੜੇ ਹੈਗੇ ਸੀ ਤੇ ਨੌਕਰ ਦਾ ਸੀ, ਜਿਹੜੇ ਇਹਨਾਂ ਨੇ ਜਾਲੀ ਅਕਾਊਂਟ ਆਪਣੇ ਫਾਦਰ ਮਦਰ ਦੇ ਖੁਲਾਏ ਵੇ ਸੀ, ਪਲੱਸ ਦੋ ਅਕਾਊਂਟ ਇਹਦੇ ਸੀ, ਉਹਦੇ 'ਚ ਹੀ ਲੋਕਾਂ ਦੇ ਪੈਸੇ ਟ੍ਰਾਂਜੈਕਸ਼ਨ ਕਰੇ ਵੇ ਸੀ। ਉਹ ਅੱਗੇ ਹੁਣ ਇਹਨੇ ਜਿਹੜੀ ਕੀਤੀ ਆ, ਉਹਦੇ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਅੱਗੇ ਇਹਨੇ ਕਿੱਥੇ ਕਿੱਥੇ ਪੈਸੇ ਜਿਹੜੇ ਹੈਗੇ ਆ ਉਹ ਪਾਏ ਆ, ਤੇ ਉੱਥੋਂ ਵੀ ਫਿਰ ਪੁੱਛਗਿੱਛ ਕਰਾਂਗੇ ਅੱਗੇ ਜਿਹੜੀ ਹੈਗੀ ਆ।
ਅੱਛਾ, ਲੋਕ ਕਹਿ ਰਹੇ ਸੀ ਕਿ ਸਾਡੇ ਫੋਨ ਨੰਬਰ ਹੀ ਬਦਲਤੇ, ਜਿਹੜੇ ਫੋਨ ਨੰਬਰ ਸਿਮ ਲਏ ਹੋਏ ਸੀ ਉਹ ਕਿਸ ਦੇ ਨਾਮ ਤੇ ਸੀ, ਇਹ ਕੁਝ ਸਾਹਮਣੇ ਆਇਆ ਜਾਂ ਕੁਝ ਪੁੱਛਗਿੱਛ ਦੇ ਸਾਹਮਣੇ ਦੱਸਿਆ ਇਹਨਾਂ ਨੇ?
ਦੇਖੋ, ਜ਼ਿਆਦਾਤਰ ਜਿਹੜਾ ਨੌਕਰ ਦਾ ਨੰਬਰ ਯੂਜ਼ ਕਰਦਾ ਸੀ ਇਹ, ਵੀ ਜਿਹੜਾ ਪਾਇਆ ਵਾ ਸੀ ਆਪਣਾ ਕਰਦਾ ਸੀ, ਨੌਕਰ ਦਾ ਕਰਦਾ ਸੀ, ਇਸ ਤੋਂ ਇਲਾਵਾ ਇਹਨੇ ਯੂਜ਼ ਨਹੀਂ ਕਰੇ ਜਿਹੜੇ ਸਿਮ ਹੈਗੇ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ ਆ। ਬਾਕੀ ਹੁਣ ਰਿਮਾਂਡ ਮਿਲਿਆ ਪੰਜ ਦਿਨ ਦਾ, ਅੱਗੇ ਪੁੱਛਗਿੱਛ ਕਰਾਂਗੇ ਇਹਦੇ ਕੋਲੋਂ ਜੀ।
ਬੈਂਕ ਦਾ ਹੋਰ ਕਿਹੜਾ ਕਿਹੜਾ ਮੁਲਾਜ਼ਮ ਜਾਂ ਫਿਰ ਕੋਈ ਹੋਰ ਬੈਂਕ ਦਾ ਜਿਹੜਾ ਕੋਈ ਇਦਾਂ ਦਾ ਮੁਲਾਜ਼ਮ ਕੋਈ ਸ਼ਾਮਲ ਸੀ ਇਹਨਾਂ ਦੇ ਨਾਲ ਇੰਨੇ ਕਰੋੜ ਰੁਪਏ ਦੀ ਠੱਗੀ ਦੇ ਵਿੱਚ?
ਦੇਖੋ, ਜਿਹੜੀ ਹੁਣ ਦੀ ਪੁੱਛਗਿੱਛ ਕਰੀ ਆ ਜਾਂ ਹੁਣ ਪਤਾ ਲੱਗਿਆ ਥੋੜ੍ਹਾ ਬਹੁਤਾ, ਉਹਦੇ 'ਚ ਕੋਈ ਵੀ ਇਹ ਤਾਂ ਕਿਸੇ ਦੀ ਇਨਵੋਲਵਮੈਂਟ ਆਈ ਨਹੀਂ, ਇਹ ਆਪਣੇ ਆਪ ਹੀ ਲੱਗਿਆ ਬਾਈ ਸਾਰਾ ਕੁਝ ਕਰਨ ਵਾਸਤੇ ਜੀ।
ਤੁਸੀਂ ਇੱਕ ਬੈਂਕ ਕੈਸ਼ੀਅਰ ਨੂੰ ਵੀ ਗ੍ਰਿਫਤਾਰ ਕੀਤਾ ਸੀ, ਰੋਪੜ ਜੇਲ੍ਹ ਦੇ ਵਿੱਚ ਭੇਜਿਆ ਹੋਇਆ, ਉਸ ਦਾ ਵਿੱਚ ਹੈ ਕੋਈ ਰੋਲ?
ਦੇਖੋ, ਉਹਦਾ।
ਤਾਂ ਹੁਣ ਅਸੀਂ ਡੂੰਘਾਈ ਨਾਲ ਕਰਾਂਗੇ, ਇਹਦੇ ਕੋਲ ਵੀ ਪੁੱਛਗਿੱਛ ਕਰਾਂਗੇ, ਜੇ ਉਹਦਾ ਵੀ ਕੁਝ ਰੋਲ ਆਉਂਦਾ ਏ ਤਾਂ ਵੈਸੇ ਵੀ ਉਹ ਐਫ ਆਈ ਆਰ ਦੇ ਵਿੱਚ ਹੈਗਾ, ਅੱਗੇ ਵਿਚਾਰਿਆ ਜਾਊਗਾ ਫਿਰ ਇਹ।
ਇਹਦਾ ਮਨਸਾ ਕੀ ਸੀ ਜਾਂ ਫਿਰ ਕਿਸ ਦੇ ਡਰ ਤੋਂ ਇਹ ਭੱਜਿਆ ਸੀ ਜਾਂ ਕਿੰਨੀ ਦੇਰ ਤੋਂ ਇਹ ਜਿਹੜਾ ਇਸ ਤਰੀਕੇ ਦੀਆਂ ਫਰਾਡ ਕਰ ਰਿਹਾ ਸੀ ਬੈਂਕ ਖਾਤਿਆਂ ਦੇ ਵਿੱਚ, ਲੋਕਾਂ ਦੀ ਐਫਡੀਆਂ ਤੱਕ ਤੋੜ ਦਿੱਤੀ ਅੱਜ?
ਦੇਖੋ, ਇਹਨਾਂ ਦਾ ਨਾ ਹੁਣ ਆਡਿਟ ਹੋਣਾ ਸੀ, ਇਹਨਾਂ ਦਾ ਆਡਿਟ ਕਰਕੇ ਇਹ ਡਰਿਆ ਸੀ ਬਹੁਤ ਜ਼ਿਆਦਾ, ਤੇ ਇਸ ਕਰਕੇ ਜਦੋਂ ਆਡਿਟ ਸੀ ਨੈਕਸਟ ਡੇ ਚੌਦਾਂ ਤਰੀਕ ਨੂੰ, ਉਦਣ ਹੀ ਇਹ ਭੱਜ ਗਿਆ ਇੱਥੋਂ ਜਿਹੜਾ ਹੈਗਾ।
ਅੱਛਾ, ਨਸ਼ੇ ਦਾ ਵੀ ਆਦੀ ਹੈ ਕੋਈ ਜਾਂ ਕੋਈ ਮੇਜਰ ਨਸ਼ਾ ਕਰਦਾ ਜਿਹਦੇ ਨਾਲ ਕਿ ਇੰਨੇ ਅ, ਵੱਡੀ ਅਮਾਉਂਟ ਦੇ ਵਿੱਚ ਠੱਗੀ ਕੀਤੀ ਹੈ, ਜਾਂ ਕੋਈ ਨਸ਼ੇ ਵਾਸਤੇ ਵਰਤਦਾ ਸੀ ਪੈਸੇ ਇਹ?
ਨਹੀਂ, ਹਜੇ ਤੱਕ ਇਦਾਂ ਦਾ ਕੁਝ ਆਇਆ ਨਹੀਂ। ਦਾਰੂ ਵਗੈਰਾ ਜਿਹੜਾ ਹੈਗਾ, ਡਰਿੰਕ ਵਗੈਰਾ ਕਰਦਾ ਏ ਉਹ, ਬਾਕੀ ਅਦਰਵਾਈਜ਼ ਕੁਛ ਹਜੇ ਆਇਆ ਨਹੀਂ ਸਾਹਮਣੇ।
ਅੱਛਾ, ਜਿਹੜੇ ਜਿਹੜੇ ਬੰਦਿਆਂ ਨੇ ਨਾਲ ਹੋ ਕੇ ਇਹਨਾਂ ਨੂੰ ਨੇਪਾਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਵਿੱਚ ਟਰੇਸ ਹੋਏ ਨੇ ਜਾਂ ਇਕੱਲਾ ਹੀ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ ਨੇਪਾਲ ਦੇ ਬਾਰਡਰ ਤੱਕ?
ਦੇਖੋ, ਇਹਨੇ ਟਾਟਾ ਸਫਾਰੀ ਨਵੀਂ ਗੱਡੀ ਲਿੱਤੀ ਸੀ, ਇਹ ਉਹ 'ਤੇ ਹੀ ਗਿਆ ਵਾ। ਉਹ ਵੀ ਸਾਨੂੰ ਰਿਕਵਰ ਹੋ ਗਈ, ਉੱਥੋਂ ਹੀ ਰਿਕਵਰ ਹੋਈ ਆ, ਤੇ ਉਹ 'ਤੇ ਹੀ ਗਿਆ ਸੀ ਇੱਥੋਂ ਉਹ।
ਤੇ ਟਾਟਾ ਸਫਾਰੀ ਜਾਂ ਫਿਰ ਹੋਰ ਜਿਹੜੇ ਖਰਚੇ ਨੇ, ਉਹ ਜਿਹੜੇ ਲੋਕਾਂ ਨਾਲ ਠੱਗੀ ਕੀਤੀ ਹੈ ਉਸ ਦੇ ਵਿੱਚੋਂ ਹੀ ਜਿਹੜੀ ਪੈ- ਪੈਸਿਆਂ ਦੇ ਵਿੱਚੋਂ ਲਈ ਹੋਈ ਸੀ ਗੱਡੀਆਂ ਵੀ ਜਿਹੜੀਆਂ, ਜਾਂ ਫਿਰ ਮ- ਕਿਰਾਏ ਤੇ ਰਹਿੰਦਾ ਸੀ ਮਕਾਨ ਦੇ ਉੱਤੇ?
ਬਿਲਕੁਲ, ਜਿਹੜਾ ਇਹਨੇ ਆਪਣੇ ਜਿਹੜੇ ਉਹ ਪੰਜ ਅਕਾਊਂਟ ਖੁਲਾਏ ਸੀ, ਉਹਨਾਂ ਚੋਂ ਇੱਕ ਅਕਾਊਂਟ 'ਚ ਇਹਨਾਂ ਨੇ ਪੈਸੇ ਜਿਹੜੇ ਹੈਗੇ ਆ, ਉਹ ਗੱਡੀ ਲਿੱਤੀ ਸੀ ਉਹ ਪੈਸਿਆਂ ਦੀ, ਤੇ ਉਹੀ ਅਕਾਊਂਟ ਯੂਜ਼ ਕਰਦਾ ਰਿਹਾ ਹੈ।
ਮਾਨਯੋਗ ਕੋਰਟ ਨੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਹੈ ਤੇ ਕਿਹੜੀ ਕਿਹੜੀ ਧਾਰਾਵਾਂ ਜਿਹੜੀਆਂ ਇਸ ਦੇ ਉੱਤੇ ਤੁਹਾਡੇ ਵੱਲੋਂ ਲਗਾਈਆਂ ਗਈਆਂ?
ਇਹਦੇ ਤਿੰਨ ਸੌ ਇਕਿਆਸੀ, ਚਾਰ ਸੌ ਨੌਂ ਤੇ ਜਿਹੜੇ ਹੈਗੇ ਇੱਕ ਸੌ ਵੀਹ ਵੀ ਆਈ ਪੀ ਸੀ ਦੀ ਲੱਗੀ ਆ, ਤੇ ਪੰਜ ਦਿਨ ਸਾਡੇ ਕੋਲ ਰਿਮਾਂਡ ਆ, ਤੇ ਹੋਰ ਵੀ ਦੇਖਾਂਗੇ, ਜੇ ਕੁਝ ਹੋਰ ਸਾਹਮਣੇ ਆਉਂਦਾ ਤਾਂ ਵਾਧਾ ਕੀਤਾ ਜਾਊਗਾ ਇਹਦੇ ਵਿੱਚ।
ਰਿਕਵਰ ਹੋ ਸਕਦੇ ਨੇ ਪੈਸੇ ਜਾਂ ਫਿਰ ਕਿਸੇ ਟ੍ਰਾਂਸਫਰ ਹੋਏ ਹੋਏ ਨੇ ਖਾਤਿਆਂ 'ਚ?
ਉਹ ਦੇਖੋ, ਜਿਹੜੇ ਅੱਗੇ ਖਾਤਿਆਂ 'ਚ ਗਏ ਆ ਉਹ ਵੈਰੀਫਾਈ ਕਰਾਂਗੇ ਹੁਣ ਜੀ। ਉੱਥੋਂ ਜਿਹੜੇ ਇੱਕ ਦੋ ਅਕਾਊਂਟ ਅਸੀਂ ਫਰੀਜ਼ ਵੀ ਕਰਾਏ ਜਿਹੜੇ ਹੈਗੇ ਆ, ਜਿੱਥੇ ਅੱਗੇ ਆਇਆ ਸਾਹਮਣੇ ਜੋ ਵੀ ਸਾਡੇ।
ਤਫਤੀਸ਼ ਦੇ ਵਿੱਚ ਆ ਸਕਦੇ ਨਾਮ ਸਾਹਮਣੇ ਰਿਮਾਂਡ ਦੌਰਾਨ?
ਬਿਲਕੁਲ, ਅਸੀਂ ਹੁਣ ਕਰਾਂਗੇ ਪੁੱਛਗਿੱਛ, ਜਿਹੜੀ ਸਾਡੇ ਅ, ਅੱਗੇ ਦੇ ਜਿਹੜੇ ਅਕਾਊਂਟ ਹੈਗੇ ਆ ਤੇ ਉਹਨਾਂ ਦੇ ਅੱਗੇ ਕਿੱਥੇ ਪੈਸੇ ਗਏ ਆ, ਉਹ ਸਾਹਮਣੇ ਜਿਹੜਾ ਵੀ ਆਉਂਦਾ ਉਹਨਾਂ ਨੂੰ ਵੀ ਅਸੀਂ ਫੜਾਂਗੇ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਡੀਐਸਪੀ ਧਰਮਵੀਰ ਸਿੰਘ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਅ, ਇਹ ਬੈਂਕ ਮੈਨੇਜਰ ਲੋਕਾਂ ਦੇ ਪੈਸੇ ਠੱਗ ਕੇ ਫਰਾਰ ਹੋਇਆ ਸੀ, ਤਾਂ ਅੱਜ ਬੈਂਕ ਮੈਨੇਜਰ ਨੂੰ ਪੁਲਿਸ ਨੇ ਨੇਪਾਲ ਬਾਰਡਰ ਤੋਂ ਫੜ ਲਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨੌਕਰ ਵੀ ਨਾਲ ਸੀ, ਜੋ ਕਿ ਨੌਕਰ ਦੇ ਨਾਲ ਇਹ ਜਿਹੜਾ ਨੇਪਾਲ ਦੇ ਵਿੱਚ ਭੱਜਣ ਦੀ ਫਿਰਾਕ ਦੇ ਵਿੱਚ, ਪਰ ਪੁਲਿਸ ਨੇ ਦਬਿਸ਼ ਕੀਤੀ ਤਾਂ ਉਸ ਤੋਂ ਬਾਅਦ ਟੈਕਨੀਕਲ ਤਰੀਕੇ ਦੇ ਨਾਲ ਇਸ ਨੂੰ ਨੇਪਾਲ ਬਾਰਡਰ ਤੋਂ ਫੜਿਆ। ਨੇਪਾਲ ਬਾਰਡਰ ਤੋਂ ਟਾਟਾ ਸਫਾਰੀ ਗੱਡੀ ਜਿਹੜੀ ਇਹਦੇ ਨਾਲ ਰਿਕਵਰ ਕੀਤੀ ਹੈ। ਤਾਂ ਜਿਹੜੇ ਜਿਹੜੇ ਲੋਕਾਂ ਦੀਆਂ ਸ਼ਿਕਾਇਤਾਂ, ਇਹਨਾਂ ਦੱਸਿਆ ਕਿ ਸਤਾਹਠ ਦੇ ਕਰੀਬ ਜਿਹੜੇ ਖਾਤਾ ਜਿਹੜੇ ਗ੍ਰਾਹਕ ਨੇ, ਹੁਣ ਤੱਕ ਇਹਨਾਂ ਕੋਲ ਸ਼ਿਕਾਇਤਾਂ ਪਹੁੰਚ ਚੁੱਕੀਆਂ ਨੇ, ਕਰੋੜਾਂ ਰੁਪਈਆ ਜਿਨ੍ਹਾਂ ਦੀ ਅਮਾਉਂਟ ਬਣਦੀ ਹੈ। ਤਾਂ ਹੁਣ ਪੰਜ ਦਿਨ ਦਾ ਰਿਮਾਂਡ ਮਾਨਯੋਗ ਕੋਰਟ ਤੋਂ ਮਿਲਿਆ। ਦੇਖਦੇ ਕਿ ਹੁਣ ਉਸ ਦੇ ਵਿੱਚ ਕੀ ਖੁਲਾਸਾ ਹੁੰਦਾ ਹੈ। ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਜੇ ਤੱਕ ਕਿਸੇ ਦੀ ਹੋਰ ਸ਼ਮੂਲੀਅਤ ਨਹੀਂ ਆਈ, ਪਰ ਬੈਂਕ ਦੇ ਵਿੱਚੋਂ ਇਹ ਜਿਹੜਾ ਡਰ ਕੇ ਭੱਜਿਆ ਸੀ, ਤਾਂ ਅੱਜ ਬੈ- ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।